ਕਿਉਂਕਿ ਅਸੀਂ ਬਹੁਤ ਵਾਰ ਦੱਸਦੇ ਹਾਂ ਕਿ ਜਿਸ ਚੀਜ਼ ਤੇ ਤੁਹਾਡੇ ਮਨ ਨੇ ਫੋਕਸ ਕਰਨਾ ਸ਼ੁਰੂ ਕਰ ਦੇਣਾ, ਧਿਆਨ ਦੇਣਾ ਸ਼ੁਰੂ ਕਰ ਦੇਣਾ, ਉਹੀ ਚੀਜ਼ ਤੁਹਾਡੇ ਜੀਵਨ 'ਚ ਆਣੀ ਵੀ। ਤੁਸੀਂ ਦੁੱਖਾਂ ਵੱਲ ਧਿਆਨ ਦਿਓਗੇ, ਤੁਹਾਡੇ ਜੀਵਨ ਦੁੱਖ ਹੀ ਆਣੇ। ਤੁਸੀਂ ਖੁਸ਼ੀਆਂ ਵੱਲ ਧਿਆਨ ਦਿਓਗੇ, ਤੁਹਾਡੇ ਜੀਵਨ 'ਚ। ਔਰ ਇਹ ਵੀ ਗੱਲ ਦਾ ਖਾਸ ਖਿਆਲ ਰੱਖੋ ਕਿ ਜਿਸ ਵੇਲੇ ਜੀਵਨ 'ਚ ਖੁਸ਼ੀ ਚਾਹੀਦੀ ਹੈ, ਆਨੰਦ ਚਾਹੀਦਾ ਹੈ ਨਾ, ਤਾਂ ਇਹ ਸੋਚਿਆ ਕਰੋ, ਬਿਮਾਰੀ ਬਾਰੇ ਨਾ ਸੋਚਿਆ ਕਰੋ, ਇਹ ਸੋਚਿਆ ਕਰੋ ਮੈਂ ਸਵਸਥ ਹਾਂ ਕਿਉਂਕਿ ਮੇਰਾ ਮਾਲਿਕ ਮੇਰੇ, ਮੈਂ ਕਾਮਯਾਬ ਹਾਂ ਕਿਉਂਕਿ ਮੇਰਾ ਮਾਲਿਕ ਮੇਰੇ, ਮੈਂ ਤੰਦਰੁਸਤ ਹਾਂ ਕਿਉਂਕਿ ਮੇਰਾ ਮਾਲਿਕ ਮੇਰੇ, ਉਹ ਦਿਵਿਆ ਸ਼ਕਤੀ ਮੇਰੇ ਅੰਦਰ ਹੈ, ਉਹ ਦਿਵਿਆ ਆਤਮਾ ਪਰਮਾਤਮਾ ਪ੍ਰਭੂ ਮੇਰੇ। ਕਿਉਂਕਿ ਇਹ ਹਰ ਇਨਸਾਨ ਮੰਨਦਾ ਹੈ ਕਿ ਪ੍ਰਭੂ ਦਾ ਅੰਸ਼ ਮੇਰੇ, ਕਹਿੰਦੇ ਨਾ ਆਤਮਾ ਪਰਮਾਤਮਾ ਦਾ ਅੰਸ਼। ਅੰਸ਼ ਕਿਹਨੂੰ ਕਹਿੰਦੇ ਆ? ਕਮਾਲ ਦੀ ਗੱਲ ਹੈ। ਅੰਸ਼ ਦਾ ਮਤਲਬ ਹੀ ਹੈ ਪਰਮਾਤਮਾ ਦਾ ਅੰਸ਼। ਉਹ ਜੇ ਪਰਮਾਤਮਾ ਦਾ ਅੰਸ਼ ਤੁਹਾਡੇ ਅੰਦਰ ਹੈ, ਦਿਵਿਆ ਸ਼ਕਤੀ ਤੁਹਾਡੇ ਅੰਦਰ ਹੈ, ਤਾਂ ਫਿਰ ਡਰ ਕਾਹਦਾ, ਫਿਕਰ ਕਾਹਦੀ? ਫਿਰ ਤਾਂ ਬੰਦਾ ਕਹੇ ਕੋਈ ਰੋਗ, ਕੋਈ ਬਿਮਾਰੀ ਮੇਰਾ ਕੁਝ ਵਿਗਾੜ ਨਹੀਂ ਸਕਦੀ, ਕਿਉਂਕਿ ਮੈਂ ਦਿਵਿਆ ਸ਼ਕਤੀ ਦਾ ਅੰਸ਼ ਹਾਂ ਔਰ ਕੋਈ ਬਿਮਾਰੀ ਪਰਮਾਤਮਾ ਦੇ ਨੇੜੇ। ਇਹ ਸੋਚ ਰੱਖੋ। ਇਹਦੇ ਨਾਲ ਕੀ ਹੋਏਗਾ? ਬਿਮਾਰੀ ਨਹੀਂ ਆਏਗੀ? ਉਹ ਆਏਗੀ ਵੀ ਤਾਂ ਨਾ, ਕਿਉਂਕਿ ਸਰੀਰ ਹੈ, ਗਲਤ ਖਾਣ ਪਾਨ ਨਾਲ ਕੁਝ ਵੀ, ਪਰ ਜਦੋਂ ਵਿਸ਼ਵਾਸ ਹੋਏਗਾ ਮੈਨੂੰ ਕੁਝ ਨਹੀਂ ਹੋ ਸਕਦਾ, ਉਹ ਆਏਗੀ, ਚਲੀ ਵੀ ਜਾਏਗੀ। ਇਸ ਲਈ ਇਤਿਹਾਸ ਗਵਾਹ ਹੈ। ਤੁਸੀਂ ਕੋਈ ਵੀ ਬਿਮਾਰੀ ਦੇਖ ਲਓ, ਚਾਹੇ ਬੰਦਾ ਕਹਿੰਦਾ ਕੈਂਸਰ, ਕੋਈ ਕਹਿੰਦਾ ਇਦਾਂ ਦੀ ਬਿਮਾਰੀ, ਤੇ ਇਤਿਹਾਸ ਵਿੱਚ ਬਹੁਤ ਇਨਸਾਨ ਐਸੇ ਹੈ ਜਿਹੜੇ ਇਸ ਸਟੇਜ ਤੇ ਆ ਕੇ ਵੀ ਸਵਸਥ ਹੋ ਜਾਂਦੇ ਆ ਆਪਣੇ ਵਿਸ਼ਵਾਸ ਦੇ ਨਾਲ ਕਿ ਮੇਰਾ ਮਾਲਿਕ ਮੈਨੂੰ ਬਚਾਉਣ ਵਾਲਾ, ਮੇਰਾ ਦਾਤਾ, ਮੇਰਾ ਪ੍ਰਮਾਤਮਾ ਮੇਰੇ। ਉਹਨਾਂ ਦਾ ਵਿਸ਼ਵਾਸ ਇੰਨਾ, ਜਿੱਦਾਂ ਕਹਿ ਲਓ ਕਿ ਵਿਸ਼ਵਾਸ ਇੰਨਾ ਗਹਿਰਾ ਹੋ ਜਾਂਦਾ ਹੈ ਕਿ ਉਹ ਵਿਸ਼ਵਾਸ ਔਰ ਉਹਦੀ ਰਹਿਮਤ ਜਦੋਂ ਮਿਲਦੇ ਹੈ, ਕਿਉਂਕਿ ਫਿਰ ਕਵਾਂਗੇ ਵਿਸ਼ਵਾਸ ਦੇ ਨਾਲ ਹੀ ਪ੍ਰਮਾਤਮਾ ਜੁੜਿਆ ਹੋਇਆ ਹੈ। ਜਦੋਂ ਵਿਸ਼ਵਾਸ ਅੰਦਰ ਇਨਸਾਨ ਪੈਦਾ ਕਰਦਾ ਨਾ ਕਿ ਮੇਰਾ ਮਾਲਿਕ ਮੈਨੂੰ ਠੀਕ ਕਰ ਰਿਹਾ, ਮੇਰਾ ਪ੍ਰਮਾਤਮਾ ਪ੍ਰਭੂ ਮੈਨੂੰ ਠੀਕ ਕਰ ਰਿਹਾ ਹੈ, ਤਾਂ ਉਹਦੀ ਰਹਿਮਤ ਆਪਣਾ ਅਸਰ ਕਰਨਾ ਵੀ ਸ਼ੁਰੂ। ਇਸ ਲਈ ਇਹ ਪੁਆਇੰਟ ਯਾਦ ਰੱਖਣਾ ਕਿ ਇੱਕ ਦਿਨ ਇਨਸਾਨ ਉਹ ਪਾ ਹੀ लेता है ਜਿਸ ਪਰ ਉਹ ਵਿਸ਼ਵਾਸ। ਹੁਣ ਤੁਸੀਂ ਕਿਹੜੀ ਚੀਜ਼ ਤੇ ਵਿਸ਼ਵਾਸ ਕਰਦੇ ਹੋ, ਇੱਕ ਦਿਨ ਤੁਹਾਨੂੰ ਮਿਲਣੀ ਵੀ। ਇਸ ਲਈ ਸੋਚ ਸਮਝ ਕੇ ਵਿਸ਼ਵਾਸ ਕਰੋ, ਬੁਰਾਈ ਤੇ ਵਿਸ਼ਵਾਸ ਨਾ ਕਰੋ। ਤਾਂ ਹੀ ਤਾਂ ਇੱਥੇ ਕਲੀਅਰ ਕਰਾਂਗੇ, ਸ਼ਕਤੀ ਇੱਕੋ ਹੀ ਹੈ, ਤਾਂ ਹੀ ਇੱਕ ਓੰਕਾਰ ਕਿਹਾ ਗਿਆ, ਇੱਕ ਸਭ ਕਾ ਮਾਲਿਕ ਏਕ ਕਿਹਾ ਗਿਆ। ਪਰਮਾਤਮਾ, ਪ੍ਰਭੂ, ਭਗਵਾਨ, ਅੱਲਾ, ਨਾਮ ਚਾਹੇ ਜੋ ਵੀ ਹੈ, ਸ਼ਕਤੀ ਇੱਕੋ ਹੀ ਹੈ। ਉਹ ਇੱਕ ਸ਼ਕਤੀ ਤੇ ਵਿਸ਼ਵਾਸ ਰੱਖੋ ਕਿ ਉਸ ਸ਼ਕਤੀ ਤੋਂ ਸਿਵਾ ਹੋਰ ਕੁਝ ਹੈ ਹੀ ਨਹੀਂ। ਪਰ ਇਨਸਾਨ ਕੀ ਕਰਦਾ ਹੈ? ਇਨਸਾਨ ਰੱਬ ਤੇ ਤਾਂ ਯਕੀਨ ਕਰਦਾ ਹੈ, ਉਹਦੇ ਨਾਲ ਨਾਲ ਬੁਰਾਈ ਤੇ ਵੀ ਯਕੀਨ ਕਹਿ ਦਿਓ। ਤਾਂ ਹੀ ਤਾਂ ਕਹਿੰਦਾ ਬੁਰੀ ਸ਼ਕਤੀ ਮੇਰਾ ਕੁਝ ਵਿਗਾੜ ਨਾ ਦੇਵੇ। ਹੁਣ ਜੇ ਬੁਰੀ ਸ਼ਕਤੀ ਮੇਰਾ ਕੁਝ ਵਿਗਾੜ ਨਾ ਦੇਵੇ, ਇਹਦਾ ਮਤਲਬ ਬੁਰੀ ਸ਼ਕਤੀ ਤੇ ਸਾਨੂੰ ਵਿਸ਼ਵਾਸ ਹੈ ਕਿ ਕੋਈ ਬੁਰੀ ਸ਼ਕਤੀ ਵੀ, ਤਾਂ ਜੇ ਮੰਨਾਂਗੇ ਕੋਈ ਬੁਰੀ ਹੈ ਹੀ ਨਹੀਂ, ਇੱਕੋ ਹੀ ਸ਼ਕਤੀ ਹੈ, ਉਹ ਪਰਮਾਤਮਾ ਪ੍ਰਭੂ। ਔਰ ਉਹ ਕਦੀ ਬੁਰਾ ਕਰਦਾ ਨਹੀਂ, ਉਹ ਜੋ ਕਰਦਾ ਹੈ। ਕਿਉਂਕਿ ਕਈ ਵਾਰ ਬੁਰਾ ਸਾਨੂੰ ਕਿਉਂ ਲੱਗਦਾ ਹੈ? ਬੁਰਾ ਸਾਨੂੰ ਇਸ ਲਈ ਲੱਗਦਾ ਕਿ ਜੋ ਅਸੀਂ ਚਾਹੁੰਦੇ ਹਾਂ, ਜਦੋਂ ਉਹਦੇ ਮੁਤਾਬਿਕ ਨਾ ਹੋਵੇ ਤੇ ਅਸੀਂ ਕਹਿੰਦੇ ਮੇਰਾ ਬੁਰਾ ਹੋਇਆ। ਪਰ ਇਹ 'ਚ ਤੁਹਾਨੂੰ ਨਹੀਂ ਪਤਾ ਕਿ ਜੋ ਤੁਹਾਡੀ ਚਾਹਤ ਸੀ ਉਹ ਰੱਬ ਨੇ ਨਹੀਂ ਪੂਰੀ ਕੀਤੀ, ਤਾਂ ਤੁਹਾਡਾ ਬੁਰਾ ਹੋਇਆ ਜਾਂ ਤੁਹਾਡਾ ਅੱਛਾ ਹੋਇਆ, ਇਹ ਤਾਂ ਉਹ ਜਾਣਦਾ ਹੈ। ਸਮਝ ਆ ਰਹੀ ਹੈ ਨਹੀਂ? ਹੁਣ ਬੰਦਾ ਕਿਹਨੂੰ ਅੱਛਾ ਕਹਿੰਦਾ? ਮੈਂ ਜੋ ਸੋਚਿਆ ਸੀ ਹੋ ਗਿਆ ਤਾਂ ਅੱਛਾ, ਮੈਂ ਜੋ ਸੋਚਿਆ ਸੀ ਨਹੀਂ ਹੋਇਆ ਤਾਂ ਮੇਰੇ ਨਾਲ ਹੋ ਗਿਆ। ਤਾਂ ਭਾਈ ਉੱਥੇ ਇੱਕ ਗੱਲ ਯਾਦ ਰੱਖ ਕਿ ਅਗਰ ਜੋ ਤੂੰ ਸੋਚਿਆ ਤੇਰੇ ਨਾਲ ਹੋ ਗਿਆ ਤਾਂ ਸ਼ੁਕਰ ਕਰ, ਅਗਰ ਤੂੰ ਜੋ ਸੋਚਿਆ ਤੇਰੇ ਨਾਲ ਨਹੀਂ ਹੋਇਆ ਤਾਂ ਫੇਰ ਕਹਿ ਰੱਬ ਨੇ ਇਸ ਤੋਂ ਵੀ ਚੰਗਾ ਮੇਰੇ ਵਾਸਤੇ ਕੁਝ ਸੋਚਿਆ ਹੋਏਗਾ, ਕਿਉਂਕਿ ਉਹ ਮੇਰਾ ਪਿਤਾ ਮੇਰਾ ਮਾੜਾ ਕਦੀ। ਅਗਰ ਉਹ ਨਾ ਹੋਵੇ ਤਾਂ ਸੋਚੋ ਇਹ ਤੋਂ ਵੀ ਚੰਗਾ ਮੇਰੇ ਦਾਤੇ ਨੇ, ਮੇਰੇ ਪ੍ਰਭੂ ਨੇ ਕੁਝ। ਦੁਖੀ ਕਿਉਂ ਹੋਵਾਂ? ਇਹ ਕਿਉਂ ਕਹਾਂ ਮੇਰੇ ਨਾਲ ਮਾੜਾ ਹੋ ਰਿਹਾ ਹੈ? ਸਮਝਦੇ ਹੋ? ਹੁਣ ਫਰਜ਼ ਕਰੋ ਦੀਵਾਲੀ ਦੀ ਰਾਤ ਆਣੀ ਹੈ, ਦੀਵਾਲੀ ਦੀ ਰਾਤ, ਅਮਾਵਾਸਿਆ ਦੀ ਰਾਤ, ਕਈਆਂ ਨੇ ਜਾਦੂ ਟੂਣੇ ਇਹ ਵੋ, ਕਿਉਂਕਿ ਬੰਦਾ ਕਹਿੰਦਾ ਕੋਈ ਟੂਣਾ ਨਾ ਕਰ ਦੇਵੇ। ਟੂਣਿਆਂ ਤੋਂ ਵੀ ਉਹੀ ਡਰਦਾ ਹੈ ਜਿਹੜਾ ਵਿਸ਼ਵਾਸ ਕਰਦਾ ਕੋਈ ਬੁਰਾ ਵੀ, ਕੋਈ ਬੁਰੀ ਸ਼ਕਤੀ ਵੀ ਕਿ ਉਹ ਮੇਰਾ ਬੁਰਾ ਕਰ ਸਕਦੀ ਹੈ। ਤਾਂ ਜਿਹਨੂੰ ਵਿਸ਼ਵਾਸ ਹੀ ਅੱਛਾਈ ਤੇ ਹੋਵੇ, ਇੱਕੋ ਹੀ ਹੈ, ਉਹ ਮੇਰਾ ਦਾਤਾ, ਉਹ ਪ੍ਰਮਾਤਮਾ, ਉਹ ਪ੍ਰਭੂ ਇੱਕੋ ਹੀ ਹੈ। ਔਰ ਉਹਦੇ ਹੁੰਦਿਆਂ ਮੇਰਾ ਬੁਰਾ ਕਦੀ, ਬੁਰਾ ਕਿੱਦਾਂ ਹੋਏਗਾ ਜਦ ਕੋਈ ਹੋਰ ਬੁਰੀ ਸ਼ਕਤੀ ਨੂੰ ਮੈਂ ਮੰਨਦਾ ਨਹੀਂ, ਮੈਂ ਮੰਨਦਾ ਹੀ ਅੱਛਾਈ ਨੂੰ ਹੈ। ਤਾਂ ਯਾਦ ਰੱਖੋ, ਕੋਈ ਕੁਝ ਵੀ ਕਰ ਲਵੇ, ਤੁਸੀਂ ਜੇ ਯਕੀਨ ਅੱਛਾਈ ਤੇ ਕੀਤਾ ਹੈ, ਯਕੀਨ ਆਪਣੇ ਇੱਕ ਰੱਬ ਤੇ ਕੀਤਾ ਹੈ, ਤਾਂ ਤੁਹਾਡਾ ਬੁਰਾ ਕਦੀ ਹੋਏਗਾ ਨਹੀਂ, ਕਿਉਂਕਿ ਤੁਹਾਡੀ ਰੱਖਿਆ ਵਾਸਤੇ ਆਪ ਖੜ ਜਾਏਗਾ ਉਹ ਆ ਕੇ, ਕਿਉਂਕਿ ਤੁਹਾਨੂੰ ਮਿਲਣਾ ਉਹੀ ਹੈ ਜੈਸਾ ਤੁਸੀਂ ਵਿਸ਼ਵਾਸ ਕਹਿ ਦਿਓ। ਇਸ ਲਈ ਅੱਛਾ ਬੁਰਾ ਕੁਝ ਨਹੀਂ ਹੈ। ਇਨਸਾਨ ਦਾ ਵਿਸ਼ਵਾਸ ਹੀ ਅੱਛਾ ਬਣਾ ਦਿੰਦਾ ਹੈ ਜਾਂ ਇਨਸਾਨ ਦਾ ਵਿਸ਼ਵਾਸ ਹੀ, ਜਾਂ ਐਸੀ ਤੇ ਇੱਕ ਗੱਲ ਜਾਣੀ ਹੈ ਕਿ ਬੰਦਾ ਕਹਿੰਦਾ ਆਹ ਮੇਰਾ ਸ਼ਤਰੂ, ਆਹ ਮੇਰਾ ਮਿੱਤਰ। ਅਸੀਂ ਤਾਂ ਇੱਕੋ ਹੀ ਗੱਲ ਸਮਝਦੇ ਹਾਂ ਕਿ ਇੱਥੇ ਨਾ ਕੋਈ ਸ਼ਤਰੂ ਹੈ ਤਾਂ ਨਾ ਹੀ ਕੋਈ ਮਿੱਤਰ ਹੈ। ਫਿਰ ਕੀ ਹੈ? ਅਸੀਂ ਤਾਂ ਇੱਕੋ ਹੀ ਗੱਲ ਸਮਝਦੇ ਹਾਂ ਆਪਣੇ ਜੀਵਨ ਦੇ ਅਨੁਭਵ ਤੋਂ ਕਿ ਨਾ ਕੋਈ ਸ਼ਤਰੂ ਹੈ, ਨਾ ਕੋਈ ਮਿੱਤਰ ਹੈ। ਇੱਥੇ ਹਰ ਕੋਈ ਇੱਕ ਟੀਚਰ ਹੈ ਜੋ ਤੁਹਾਨੂੰ ਕੁਛ ਨਾ ਕੁਛ ਸਿਖਾਉਣ ਹੀ ਆਉਂਦਾ ਹੈ। ਸਮਝਦੇ ਹੋ ਕਿ ਨਹੀਂ? ਜੇ ਕੋਈ ਸ਼ਤਰੂ ਵੀ ਆਇਆ ਤਾਂ ਉਹ ਤੋਂ ਵੀ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ ਕਿ ਕਿੱਦਾਂ ਧੋਖਾ ਦੇ ਗਿਆ, ਕਿੱਦਾਂ ਕੀ ਕਰ ਗਿਆ। ਉਹ ਸਮਝ ਲਓ ਕੋਈ ਸਬਕ ਸਿਖਾ ਕੇ ਗਿਆ ਹੈ। ਕੋਈ ਮਿੱਤਰ ਹੈ ਤਾਂ ਕਈ ਵਾਰ ਮਿੱਤਰਾਂ ਤੋਂ ਵੀ ਬਹੁਤ ਕੁਝ ਸਬਕ ਸਿੱਖਣੇ ਪੈਂਦੇ ਆ। ਵਿਸ਼ਵਾਸ ਕਰਦੇ ਸੀ ਪਰ ਇਹਨੇ ਵਿਸ਼ਵਾਸ ਹੀ ਤੋੜ ਕੇ ਰੱਖ ਦਿੱਤਾ। ਸੋ ਕਹਿਣ ਦਾ ਮਤਲਬ ਕੀ ਹੈ? ਹਰ ਇਨਸਾਨ ਅਗਰ ਸਮਝੇ ਨਾ, ਤਾਂ ਤੁਸੀਂ ਇਹ ਸੋਚੋ ਕਿ ਕਿਤੇ ਦੋਸਤ, ਮਿੱਤਰ, ਦੁਸ਼ਮਣ ਕੋਈ ਵੀ ਨਹੀਂ ਹੈ। ਹਰ ਇੱਕ ਇਨਸਾਨ ਮੈਨੂੰ ਕੁਝ ਨਾ ਕੁਝ ਸਬਕ ਦੇਣ ਆ ਰਿਹਾ ਔਰ ਮੈਂ ਸਬਕ ਸਿੱਖਣੇ ਹੈ ਔਰ ਆਪਣੇ ਆਪ ਨੂੰ ਬਿਹਤਰ, ਆਪਣੇ ਆਪ ਨੂੰ ਹੋਰ ਉੱਪਰ। ਤਾਂ ਜਿਹੜਾ ਬੰਦਾ ਸੋਚੇ ਉਹ ਮੇਰਾ ਦੁਸ਼ਮਣ, ਉਹਦੇ ਬਾਰੇ ਸੋਚ ਸੋਚ ਕੇ ਦੁਖੀ ਹੋਈ ਜਾਏਗਾ। ਉਹ ਭਾਈ, ਦੁਸ਼ਮਣ ਨੂੰ ਵੀ ਇੱਦਾਂ ਸੋਚ ਕਿ ਟੀਚਰ ਹੈ, ਇਹ ਵੀ ਆਇਆ ਕੋਈ ਸਬਕ ਸਿਖਾ ਕੇ।
ਸਮਝਦੇ ਹੋ ਕਿ ਨਹੀਂ? ਇਹ ਦੋਸਤ ਹੈ, ਦੋਸਤ ਨੇ ਇਦਾਂ ਕਰ ਦਿੱਤਾ, ਟੈਨਸ਼ਨ ਨਾ ਲੈ, ਆਇਆ ਸੀ ਮੈਨੂੰ ਸਬਕ ਸਿਖਾ ਕੇ। ਇਸ ਲਈ ਮੈਂ ਸਿੱਖ ਰਿਹਾ ਹਾਂ। ਔਰ ਇਹੀ ਗੱਲ ਤਾਂ ਅਸੀਂ ਦੱਸਿਆ ਕਿ ਸੁਕਰਾਤ ਨੇ ਕਿਹਾ ਕਿ ਜਦ ਤੱਕ ਸਵਾਸ ਚੱਲ ਰਿਹਾ, ਸਿੱਖਦੇ ਰਹੋ। ਸਮਝਦੇ ਹੋ? ਦੱਸਿਆ ਨਾ ਉਹਨਾਂ ਦੇ ਜੀਵਨ ਦੀ ਘਟਨਾ ਕਿ ਜਦੋਂ ਉਹਨਾਂ ਨੂੰ ਜ਼ਹਿਰ ਦਾ ਪਿਆਲਾ ਦੇਣਾ ਸੀ, ਉਹ ਕਿਤਾਬ ਪੜ੍ਹ ਰਹੇ ਸੀ। ਹੁਕਮ ਹੋ ਗਿਆ ਬਾਦਸ਼ਾਹ ਦਾ, ਜ਼ਹਿਰ ਪਿਲਾਓ ਸੁਕਰਾਤ ਨੂੰ, ਜ਼ਹਿਰ ਦੇ ਕੇ ਮਾਰ ਦਿਓ। ਹੁਣ ਜ਼ਹਿਰ ਤਿਆਰ ਹੋ ਰਿਹਾ ਹੈ ਤਾਂ ਸੁਕਰਾਤ ਬੈਠੇ ਕਿਤਾਬ ਪੜ੍ਹ ਰਹੇ ਹੈ, ਬੜੇ ਸ਼ਾਂਤ ਖੁਸ਼ੀ ਨਾਲ ਕਿਤਾਬ ਪੜ੍ਹ ਰਹੇ ਹੈ। ਜੱਲਾਦ ਨੇ ਪੁੱਛਿਆ, ਮਹਾਰਾਜ, ਹੁਣ 2 ਮਿੰਟ ਬਾਅਦ ਤਾਂ ਤੁਹਾਨੂੰ ਜ਼ਹਿਰ ਦੇ ਕੇ ਮਾਰ ਦੇਣਾ ਹੈ, ਇਹ ਕਿਤਾਬ ਪੜ੍ਹਨ ਦਾ ਕੀ ਫਾਇਦਾ? ਤਾਂ ਪਤਾ ਸੁਕਰਾਤ ਨੇ ਕੀ ਕਿਹਾ ਆਖਰੀ ਬਚਨ? ਉਹ ਕਹਿੰਦੇ, ਮੈਂ ਸੋਚਦਾ ਮਰਨਾ ਤਾਂ ਹੈ, ਥੋੜਾ ਹੋਰ ਗਿਆਨਵਾਨ ਹੋ ਕੇ ਮਰਾਂ, ਥੋੜਾ ਹੋਰ ਸਿੱਖ ਕੇ ਮਰਾਂ। ਜਦ ਮਰਨਾ ਹੀ ਹੈ ਤਾਂ ਥੋੜਾ ਹੋਰ ਅੱਛਾ ਸਿੱਖ ਕੇ ਮਰੀਏ, ਥੋੜਾ ਹੋਰ ਆਪਣੇ ਆਪ ਨੂੰ ਬਿਹਤਰ ਬਣਾ ਕੇ ਮਰੀਏ, ਥੋੜਾ ਹੋਰ ਸਮਝ ਕੇ ਮਰਾਂ, ਥੋੜਾ ਹੋਰ ਦੁਨੀਆ ਨੂੰ ਜਾਣਾਂ, ਥੋੜਾ ਹੋਰ ਸਿੱਖ ਲਵਾਂ, ਆਪਣੀ ਨੌਲੇਜ ਨੂੰ, ਆਪਣੇ ਗਿਆਨ ਨੂੰ ਹੋਰ। ਇੱਥੇ ਬੰਦਾ ਕੀ ਸੋਚਦਾ, ਹੁਣ ਉਮਰ ਹੋ ਗਈ, ਹੁਣ ਮੈਂ ਕੀ ਸਿੱਖਣਾ? ਕਹਿ ਦਿੰਦੇ ਕਿ ਨਹੀਂ? ਜੇ ਹੁਣ ਵੀ ਤੁਹਾਨੂੰ ਕਹੀਏ ਸਤਸੰਗ 'ਚ ਬੈਠੋ, ਕੋਈ ਅੱਛੀ ਪੁਸਤਕ ਪੜ੍ਹੋ, ਲੈ ਹੁਣ ਤਾਂ ਉਮਰ ਹੋ ਗਈ, ਹੁਣ ਕੀ ਹੈ, ਕੀ ਹੁਣ। ਕਈ ਤਾਂ ਕਹਿੰਦੇ ਹੁਣ ਸਤਸੰਗ 'ਚ ਕੀ। ਜਰਾ ਹੁਣ ਸਮਝਣਾ, ਇਹ ਜ਼ਿੰਦਗੀ ਹੈ, ਜਿਹਨੇ ਬਿਹਤਰ ਬਣਾਉਣੀ ਹੋਵੇ ਨਾ, ਉਹ ਤਾਂ ਹਰ ਪਲ ਉਹ ਕਰਮ ਕਰਦਾ ਜਿਹੜਾ ਮੈਨੂੰ ਹੋਰ ਬਿਹਤਰ ਬਣਾ ਦੇਵੇ, ਹੋਰ ਮੈਨੂੰ ਉਚਾਈਆਂ ਤੱਕ ਲੈ ਜਾਵੇ। ਇਸ ਲਈ ਅੱਜ ਤੋਂ ਇਹ ਪੁਆਇੰਟ ਹੀ ਯਾਦ ਰੱਖਣਾ। ਅਗਰ ਦੇਖਿਆ ਜਾਵੇ ਤਾਂ ਇੰਨਾ ਕੁ ਪੁਆਇੰਟ ਅਗਰ ਅਸੀਂ ਯਾਦ ਰੱਖ ਲਈਏ ਤਾਂ ਸਾਡੀ ਜ਼ਿੰਦਗੀ 'ਚ ਅੱਜ ਤੋਂ ਹੀ ਖੁਸ਼ੀਆਂ, ਕਾਮਯਾਬੀ, ਸੁੱਖ ਸਮਰਿੱਧੀ ਆਣੀ ਸ਼ੁਰੂ। ਉਹ ਕਿਹੜੀ ਗੱਲ ਹੈ ਕਿ एक दिन इंसान वो प्राप्त कर ही लेता है जिस पर वो विश्वास करता है। ਹੁਣ ਇਹ ਸੋਚ ਕੇ ਆਪਣੇ ਆਪ ਦੇ ਅੰਦਰ ਨਾ ਗੱਲ ਫਿੱਟ ਕਰ ਦਿਓ ਕਿ ਮੈਂ ਜਿਹੜੀ ਚੀਜ਼ ਤੇ ਵਿਸ਼ਵਾਸ ਕਰਨਾ, ਇੱਕ ਨਾ ਇੱਕ ਦਿਨ ਉਹ ਮੇਰੇ ਨਾਲ ਹੋ ਕੇ, ਤਾਂ ਜੇ ਉਹ ਹੋਣਾ ਹੀ ਹੈ ਮੇਰੇ ਨਾਲ ਇੱਕ ਨਾ ਇੱਕ ਦਿਨ, ਕਿਉਂਕਿ ਧਾਰਮਿਕ ਗ੍ਰੰਥ ਕਦੀ ਗਲਤ ਨਹੀਂ ਬੋਲਦੇ। ਅਗਰ ਉਹ ਹੋ ਕੇ ਹੀ ਰਹਿਣਾ ਹੈ ਤਾਂ ਫਿਰ ਅੱਜ ਤੋਂ ਮੈਂ ਆਪਣੇ ਵਿਸ਼ਵਾਸ ਨੂੰ ਖੁਸ਼ੀਆਂ ਦੀ ਤਰਫ, ਕਾਮਯਾਬੀ ਦੀ ਤਰਫ, ਅੱਛੀ ਸਿਹਤ ਦੀ ਤਰਫ ਜੋੜਾਂ। ਕਿਉਂਕਿ ਇਹੀ ਗੱਲ ਤਾਂ ਮੌਲਾਨਾ ਰੂਮੀ ਨੇ ਵੀ ਕਹੀ ਹੈ। ਮੌਲਾਨਾ ਰੂਮੀ ਵੀ ਬਹੁਤ ਬੜੇ ਫਕੀਰ ਹੋਏ ਹੈ। ਉਹਨਾਂ ਨੇ ਆਪਣੇ ਇੱਕ ਲਾਈਨ 'ਚ ਬੜੀ ਪਿਆਰੀ ਗੱਲ ਲਿਖੀ ਹੈ। ਉਹ ਕਹਿੰਦੇ, खुदा पर विश्वास, खुदा पर विश्वास, खुदा पर यकीन। ਹੁਣ ਅਗਲੀਆਂ ਲਾਈਨਾਂ ਦੇਖੋ, ਤਿੰਨ ਚੀਜ਼ਾਂ ਦਾ ਇਸ਼ਾਰਾ ਕੀਤਾ ਉਹਨਾਂ ਨੇ ਕਿ खुदा पर यकीन कामयाबी, खुशी और अच्छी सेहत के लिए उतना ही जरूरी है जितनी के जिंदगी जीने के लिए हवा। ਉਹ ਕਹਿੰਦੇ ਜਿੱਦਾਂ ਹਵਾ ਤੋਂ ਬਿਨਾ ਬੰਦਾ ਸਾਹ, ਕਹਿ ਦਿਓ, ਨਹੀਂ ਲੈ ਸਕਦਾ, ਜੇ ਜ਼ਿੰਦਗੀ ਜੀਣੀ ਹੈ ਤੇ ਇਹਦੇ ਵਾਸਤੇ ਆਕਸੀਜਨ, ਹਵਾ, ਕਿਉਂਕਿ ਪਾਣੀ ਤੋਂ ਬਿਨਾ ਬੰਦਾ ਰਹਿ ਲੇਗਾ, ਭੋਜਨ ਤੋਂ ਬਿਨਾ ਹੀ ਬੰਦਾ ਰਹਿ ਲੈਂਦਾ ਹੈ, ਪਰ ਸਾਹਾਂ ਤੋਂ ਬਿਨਾਂ, ਸਮਝਦੇ ਹੋ? ਹੁਣ ਬੰਦਾ ਕਹਿੰਦਾ ਮੈਨੂੰ ਸਵੇਰ ਦੀ ਰੋਟੀ ਨਹੀਂ ਮਿਲੀ, 5-6 ਘੰਟੇ ਹੋ ਭੁੱਖੇ ਨੂੰ, ਤਾਂ ਬੰਦੇ ਦੇ ਬਾਡੀ 'ਚ ਇੰਨੀ ਐਨਰਜੀ ਹੁੰਦੀ ਕਿ ਕਈ ਵਾਰ ਬੰਦਾ ਦੇਖਦੇ ਹੋ ਕਿ 2 ਦਿਨ ਵੀ ਨਾ ਮਿਲੇ ਨਾ, ਤਾਂ ਵੀ ਬੰਦਾ ਕਮਜ਼ੋਰੀ ਫੀਲ ਕਰੇਗਾ, ਪਰ ਜੀ ਲਏਗਾ। ਪਰ ਹਵਾ ਤਾਂ ਜ਼ਰਾ ਸੋਚੋ, 2 ਮਿੰਟ ਨਾ ਮਿਲੇ ਤਾਂ ਫਿਰ ਬੰਦੇ ਦੀ ਜ਼ਿੰਦਗੀ ਉਸੇ ਵੇਲੇ ਖਤਮ। ਉਹ ਕਹਿੰਦੇ ਹਵਾ ਦਾ ਰੋਲ ਬਹੁਤ ਬੜਾ ਹੈ ਜ਼ਿੰਦਗੀ ਜੀਣ ਵਾਸਤੇ। ਜਿਸ ਤਰ੍ਹਾਂ ਜ਼ਿੰਦਗੀ ਜੀਣ ਵਾਸਤੇ ਹਵਾ ਦਾ ਰੋਲ ਹੈ, ਹਵਾ ਜ਼ਰੂਰੀ ਹੈ, ਉਹ ਕਹਿੰਦੇ ਇਸੇ ਤਰ੍ਹਾਂ ਕਾਮਯਾਬੀ, ਖੁਸ਼ੀ ਔਰ ਅੱਛੀ ਸਿਹਤ ਵਾਸਤੇ ਕਿਹੜੀ ਚੀਜ਼ ਜ਼ਰੂਰੀ ਹੈ? खुदा पर यकीन। खुदा पर यकीन यानी विश्वास। खुदा पर विश्वास कामयाबी, अच्छी सेहत और खुशी के लिए उतना ही जरूरी है जितना जिंदगी को जीने के लिए हवा। ਇਹ ਮੌਲਾਨਾ ਰੂਮੀ ਦੇ ਵਚਨ ਹੈ, ਇਸ਼ਾਰਾ ਕਰ ਰਹੇ ਹੈ ਕਿ ਜਿੱਦਾਂ ਬਿਨਾਂ ਹਵਾ ਤੋਂ ਜੀਵਨ ਨਹੀਂ ਹੈ, ਇਸੇ ਤਰ੍ਹਾਂ ਬਿਨਾਂ ਯਕੀਨ ਤੋਂ, ਬਿਨਾਂ ਆਪਣੇ ਰੱਬ ਤੇ ਯਕੀਨ ਤੋਂ ਤੇਰੇ ਜੀਵਨ 'ਚ ਖੁਸ਼ੀ ਵੀ ਨਹੀਂ ਆ ਸਕਦੀ, ਤੇਰੇ ਜੀਵਨ 'ਚ ਅੱਛੀ ਸਿਹਤ ਵੀ, ਤੈਨੂੰ ਕਾਮਯਾਬੀ ਵੀ, ਕਿਉਂਕਿ ਕਾਮਯਾਬੀ, ਅੱਛੀ ਸਿਹਤ ਔਰ ਖੁਸ਼ੀ ਉਦੋਂ ਹੀ ਮਿਲਦੀ ਹੈ ਇਨਸਾਨ ਨੂੰ, ਉਦੋਂ ਹੀ ਜੀਵਨ 'ਚ ਆਉਂਦੀ ਹੈ ਜਦੋਂ ਉਹਨੂੰ ਆਪਣੇ ਰੱਬ ਤੇ ਯਕੀਨ ਹੋਣਾ ਸ਼ੁਰੂ, ਜਦੋਂ ਆਪਣੇ ਰੱਬ ਤੇ ਵਿਸ਼ਵਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਅਗਰ ਖੁਸ਼ੀ ਚਾਹੀਦੀ ਹੈ, ਕਾਮਯਾਬੀ ਚਾਹੀਦੀ ਹੈ, ਅੱਛੀ ਸਿਹਤ ਚਾਹੀਦੀ ਹੈ, ਤਾਂ ਅੱਜ ਤੋਂ ਇਹ ਕਹਿਣਾ ਸ਼ੁਰੂ ਕਰੋ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਜਿੱਦਾਂ ਦੱਸੀਦਾ ਹੈ ਕਿ ਮੈਨੂੰ ਕਾਮਯਾਬੀ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੀ ਹਰ ਮੁਸ਼ਕਿਲ ਦਾ ਹੱਲ, ਕਿਉਂਕਿ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੀਆਂ ਮੰਜ਼ਲਾਂ ਤੱਕ ਲੈ ਕੇ ਜਾਣ ਵਾਲਾ ਮੇਰਾ ਮਾਲਿਕ ਮੇਰੇ। ਸੋ ਇਦਾਂ ਦੀ ਸੋਚ ਬੰਦਾ ਰੱਖੇ। ਅਗਰ ਕੋਈ ਬਿਮਾਰ ਹੈ ਤਾਂ ਸੋਚੋ, ਮੇਰੀ ਹਰ ਬਿਮਾਰੀ ਦਾ ਹੱਲ ਹੋਏਗਾ, ਕਿਉਂਕਿ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰਾ ਹਰ ਦੁੱਖ ਦੂਰ ਹੋਏਗਾ, ਕਿਉਂਕਿ ਮੈਨੂੰ ਸਵਸਥ ਕਰਨ ਵਾਲਾ, ਮੈਨੂੰ ਅੱਛੀ ਸਿਹਤ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਹ ਵਿਸ਼ਵਾਸ ਤੁਹਾਡੇ ਰੋਮ ਰੋਮ 'ਚ ਸਮਾ ਜਾਣਾ ਚਾਹੀਦਾ ਹੈ ਕਿ ਮੇਰੀ ਸਿਹਤ ਹਰ ਦਿਨ ਅੱਛੀ ਹੋ ਰਹੀ ਹੈ। ਬਿਮਾਰ ਆਦਮੀ ਨੂੰ ਤਾਂ ਖਾਸ ਇਹ ਵਿਸ਼ਵਾਸ ਬਾਰ-ਬਾਰ ਆਪਣੇ ਅੰਦਰ ਦੁਹਰਾਣੇ ਚਾਹੀਦੇ ਲਫ਼ਜ਼ ਕਿ ਮੇਰੀ ਸਿਹਤ ਅੱਛੀ, ਮੇਰੀ ਸਿਹਤ ਅੱਛੀ, ਮੈਂ ਹਰ ਦਿਨ ਸਵਸਥ, ਬਸ ਮੈਂ ਹਰ ਦਿਨ ਸਵਸਥ ਹੋ ਰਹਾ ਹੂੰ ਜਾਂ ਮੈਂ ਹਰ ਦਿਨ ਸਵਸਥ ਹੋ ਰਿਹਾ ਹਾਂ। ਇਹ ਵਿਸ਼ਵਾਸ, ਫਿਰ ਕਵਾਂਗੇ, ਵਿਸ਼ਵਾਸ ਦਾ ਮਤਲਬ ਜ਼ੁਬਾਨੀ ਬੋਲਣਾ ਨਹੀਂ ਹੁੰਦਾ। ਵਿਸ਼ਵਾਸ ਦਾ ਮਤਲਬ ਹੁੰਦਾ ਤੁਹਾਡਾ ਰੋਮ ਰੋਮ ਬੋਲੇ, ਰੋਮ ਰੋਮ ਪੁਕਾਰੇ। ਤਾਂ ਫਿਰ याद रखो कि एक दिन इंसान वो हासिल कर ही लेता है, वो प्राप्त कर लेता है जिस पर वो विश्वास। ਹੁਣ ਕਿਸ ਤੇ ਅਸੀਂ ਵਿਸ਼ਵਾਸ ਕਰਨਾ ਹੈ? ਯਾਦ ਰੱਖਣਾ ਕਿ ਉਹ ਚੀਜ਼ ਇੱਕ ਦਿਨ ਮੇਰੇ ਜੀਵਨ ਚ ਆ ਕੇ ਸੋ ਵਿਸ਼ਵਾਸ ਰੱਖੋ ਅੱਛਾਈ ਤੇ, ਵਿਸ਼ਵਾਸ ਰੱਖੋ ਅੱਛੀ ਸਿਹਤ ਤੇ, ਵਿਸ਼ਵਾਸ ਰੱਖੋ ਖੁਸ਼ੀ ਤੇ। ਕੋਈ ਤੁਹਾਨੂੰ ਪੁੱਛੇ ਆਉਣ ਵਾਲਾ ਸਮਾਂ ਕੈਸੇ ਹੋਏਗਾ, ਤਾਂ ਪਤਾ ਕੀ ਕਹੋ? ਵਿਸ਼ਵਾਸ ਨਾਲ ਕਹੋ, ਬਹੁਤ ਵਧੀਆ ਹੋਏਗਾ, ਅੱਛੀ ਸਿਹਤ ਹੋਏਗੀ, ਕਾਮਯਾਬੀ ਹੋਏਗੀ, ਸਫਲਤਾ ਹੋਏਗੀ, ਕਿਉਂਕਿ ਮੇਰਾ ਮਾਲਿਕ ਜੋ ਮੇਰੇ ਨਾਲ ਹੈ, ਸਭ ਕੁਝ ਅੱਛਾ ਹੀ ਹੋਏਗਾ। ਸਮਝਦੇ ਹੋ? क्योंकि वो मेरा मालिक मेरे साथ है, वो मेरा मालिक मेरे साथ है, जिसको इस बात की पहचान हो गई, वो मेरा मालिक मेरे साथ है, जिसको इस बात की पहचान हो गई, उसकी जिंदगी की सारी मुश्किलें फिर आसान हो गई। ਕਿ ਜੀਵਨ 'ਚ ਚਾਹੇ ਕੋਈ ਵੀ ਮੁਸ਼ਕਿਲ ਹੋਵੇ, ਜੀਵਨ 'ਚ ਚਾਹੇ ਕਿੱਦਾਂ ਦੀ ਵੀ ਉਲਝਣ ਹੋਵੇ, ਜਿਹਨੂੰ ਇਹ ਵਿਸ਼ਵਾਸ ਹੁੰਦਾ ਨਾ, ਮੇਰਾ ਮਾਲਿਕ ਮੇਰੇ, ਪਹਿਚਾਣ ਲਿਆ ਮੈਂ, ਜਾਣ ਲਿਆ ਇਸ ਚੀਜ਼ ਨੂੰ, ਮੰਨ ਲਿਆ ਮੈਂ ਇਸ ਚੀਜ਼ ਨੂੰ, ਕਰ ਲਿਆ ਮੈਂ ਯਕੀਨ ਇਸ ਚੀਜ਼ ਤੇ ਕਿ ਮੇਰਾ ਮਾਲਿਕ ਮੇਰੇ, ਪਹਿਚਾਣ ਵੀ ਹੋ ਗਈ, ਯਕੀਨ ਵੀ ਹੋ ਗਿਆ, ਵਿਸ਼ਵਾਸ ਵੀ ਹੋ ਗਿਆ। ਪਹਿਚਾਣ ਦਾ ਮਤਲਬ ਪਹਿਚਾਣ ਲਿਆ ਕਿ ਮੇਰੇ ਨਾਲ ਕੌਣ ਹੈ, ਮੈਂ ਕਦੀ ਇਕੱਲਾ ਨਹੀਂ ਹੈ, ਕਿਉਂਕਿ ਮੇਰਾ ਮਾਲਿਕ ਮੇਰੇ। ਜਿਹਨੂੰ ਇਹ ਵਿਸ਼ਵਾਸ ਨਾਲ ਇਹ ਚੀਜ਼ ਦੀ ਪਹਿਚਾਣ ਹੋ ਜਾਂਦੀ ਨਾ, ਫਿਰ उसकी ज़िंदगी की सारी मुश्किलें, ਫਿਰ ਜੇ ਮੁਸ਼ਕਿਲ ਹੋਵੇ ਵੀ ਤਾਂ ਉਹ ਵੀ ਆਸਾਨ ਹੋ ਜਾਂਦੀ ਹੈ। ਬੰਦਾ ਕਹਿੰਦਾ ਬੜੀ ਮੁਸ਼ਕਿਲ ਵੀ ਆਸਾਨੀ ਨਾਲ ਪਾਰ, ਬੜੇ ਬੜੇ ਦਰਿਆ ਵੀ ਆਸਾਨੀ ਨਾਲ ਪਾਰ, ਦਰਿਆ ਸੀ ਪਰ ਆਸਾਨੀ ਨਾਲ ਪਾਰ ਹੋ ਗਿਆ, ਮੁਸ਼ਕਿਲ ਸੀ ਪਰ ਆਸਾਨੀ ਨਾਲ ਹੱਲ ਹੋ ਗਈ। ਕਿਉਂ? ਕਿਉਂਕਿ ਹੁਣ ਮੈਂ ਪਹਿਚਾਣ ਲਿਆ ਕਿ ਮੇਰਾ ਮਾਲਿਕ ਮੇਰੇ, ਇਹ ਜੋ ਕਰ ਰਿਹਾ ਨਾ, ਜਿੱਦਾਂ ਸੰਤ ਦਾਦੂ ਦਿਆਲ ਨੇ ਕਿਹਾ ਹੈ ਕਿ ਕਰੇ ਕਰਾਵੇ ਸਾਈਆਂ, ਉਹ ਜਿਨਹੋਂ ਦੀਆ ਵਜੂਦ, ਦਾਦੂ ਬੰਦਾ ਬੀਚ ਹੈ ਸ਼ੋਭਾ ਕੋ ਮੌਜੂਦ। ਉਹ ਕਹਿੰਦੇ ਸ਼ੋਭਾ ਬੰਦੇ ਦੀ ਹੁੰਦੀ ਹੈ, ਪਰ ਕਰਨ ਵਾਲੀ ਤਾਕਤ ਤਾਂ, ਕਹਿ ਦਿਓ, ਅਗਰ ਉਹੀ ਆਪਣੀ ਤਾਕਤ ਕੱਢ ਲਵੇ ਤਾਂ ਬੰਦੇ ਨੇ ਕੀ ਕਰਨਾ ਹੈ? ਇਹ ਬੰਦਾ ਹੈ ਹੀ ਉਹਦੇ ਨਾਲ, ਕਿਉਂਕਿ ਉਹਦੀ ਰੂਹ ਅੰਦਰ ਹੈ ਤਾਂ ਬੰਦਾ ਬੰਦਾ ਹੈ। ਉਹ ਰੂਹ ਹੀ ਖਿੱਚ ਲਵੇ ਤਾਂ ਬੰਦਾ ਮਿੱਟੀ ਹੈ। ਸੋਚੋ ਆਪੇ ਹੀ। ਇਸ ਕਰਕੇ ਉਹਦੀ ਤਾਕਤ ਨੂੰ ਪਹਿਚਾਣੋ ਕਿ ਉਹ ਚਲਾਉਣ ਵਾਲਾ ਹੈ। ਔਰ ਜੇ ਉਹ ਮੇਰੇ ਨਾਲ ਹੈ, ਉਹਦੀ ਸ਼ਕਤੀ, ਜਿੱਦਾਂ ਦੱਸਿਆ ਉਹਦੇ ਅੰਸ਼, ਅੰਸ਼ ਦਾ ਮਤਲਬ ਅਸੀਂ ਉਹਦਾ ਹੀ ਇੱਕ ਰੂਪ ਹਾਂ। ਤੇ ਜੇ ਅਸੀਂ ਦਿਵਿਆ ਸ਼ਕਤੀ ਦਾ ਰੂਪ ਹਾਂ, ਤਾਂ ਫਿਰ ਮੁਸ਼ਕਿਲਾਂ ਤੋਂ ਕੀ ਡਰਨਾ, ਪਰੇਸ਼ਾਨੀਆਂ ਤੋਂ ਕੀ ਡਰਨਾ? ਕਿਉਂਕਿ ਕੋਈ ਵੀ ਦਿਵਿਆ ਸ਼ਕਤੀ ਮੂਹਰੇ ਮੁਸ਼ਕਿਲ ਠਹਿਰ, ਕਹਿ ਦਿਓ, ਕੋਈ ਮੁਸ਼ਕਿਲ ਦਿਵਿਆ ਦੇ ਮੂਹਰੇ ਠਹਿਰ? ਤਾਂ ਜਦੋਂ ਮੁਸ਼ਕਿਲ ਲੱਗੇ, ਅੱਖਾਂ ਬੰਦ ਕਰੇ, ਉਹ ਦਿਵਿਆ ਸ਼ਕਤੀ ਹੈ ਮੇਰੇ ਅੰਦਰ, ਉਹ ਮੇਰਾ ਮਾਲਿਕ ਮੇਰੇ ਰੋਮ ਰੋਮ 'ਚ ਸਮਾਇਆ ਹੋਇਆ ਹੈ। ਇਹ ਮੁਸ਼ਕਿਲ ਦਾ ਮੁਕਾਬਲਾ ਮੈਂ ਕਰਨਾ ਹੈ, ਮੈਂ ਨਹੀਂ ਕਰਨਾ, ਮੇਰੇ ਅੰਦਰ ਬੈਠੇ ਮੇਰੇ ਮਾਲਿਕ ਦੀ ਰਹਿਮਤ ਨੇ ਕਰਨਾ ਹੈ। ਇਹ ਬਿਮਾਰੀ ਮੇਰੇ ਸਰੀਰ ਨੇ ਠੀਕ ਨਹੀਂ ਕਰਨੀ, ਬਲਕਿ ਮੇਰੇ ਅੰਦਰ ਬੈਠੇ ਉਹ ਮੇਰੇ ਮਾਲਿਕ ਦੀ ਰਹਿਮਤ ਨੇ ਮੇਰੀ ਬਿਮਾਰੀ ਨੂੰ ਠੀਕ ਕਰਨਾ ਹੈ, ਔਰ ਉਹ ਕਰ ਰਿਹਾ ਹੈ ਠੀਕ, ਕਿਉਂਕਿ ਮੇਰਾ ਮਾਲਿਕ ਮੇਰੇ ਰੋਮ ਰੋਮ ਸਮਾਇਆ ਹੈ। ਇਸ ਲਈ वो मेरा मालिक मेरे साथ है, इस बात की जब मुझे पहचान हो गई, तब से मेरी जिंदगी की सारी मुश्किलें ਬਸ ਇਹ ਵਿਸ਼ਵਾਸ ਰੱਖੋ ਕਿ ਬੈਠਾ ਹੈ, ਅੰਦਰ ਹੀ ਹੈ ਬੈਠਾ, ਹਰ ਚੀਜ਼ ਨੂੰ ਸੰਭਾਲਣ ਵਾਲਾ, ਹਰ ਮੁਸ਼ਕਿਲ ਚੋਂ ਕੱਢਣ ਵਾਲਾ। ਇਸ ਲਈ ਬੁਰਾਈ ਤੇ ਵਿਸ਼ਵਾਸ ਕਰਨਾ, ਕਿਉਂਕਿ ਬੁਰਾਈ ਤੇ ਵਿਸ਼ਵਾਸ ਕਰਾਂਗੇ ਤਾਂ ਜੀਵਨ 'ਚ ਬੁਰਾਈ ਆਏਗੀ, ਕਿਉਂਕਿ ਜਿਸ ਚੀਜ਼ ਤੇ ਵਿਸ਼ਵਾਸ ਕਰਨਾ, ਆਖਰ ਇੱਕ ਦਿਨ ਉਹ ਚੀਜ਼ ਸਾਨੂੰ ਹਾਸਿਲ। ਇਸ ਲਈ ਫਿਰ ਕਵਾਂਗੇ ਕਿ ਕੋਈ ਵੀ ਪੁੱਛੇ, ਕਿੱਦਾਂ ਵੀ, ਕੀ ਲੱਗਦਾ ਫਿਊਚਰ ਬਾਰੇ? ਲੱਗਦਾ ਕੀ ਹੈ? ਫਿਊਚਰ ਬਹੁਤ ਵਧੀਆ ਹੈ। ਸਾਡੇ ਮਨ 'ਚ ਕੋਈ ਡਰ ਨਹੀਂ ਹੈ, ਫਿਕਰ ਨਹੀਂ ਹੈ। ਫਿਊਚਰ ਕੀ? ਫਿਊਚਰ ਵਧੀਆ ਹੈ, ਜ਼ਿੰਦਗੀ ਵਧੀਆ ਹੈ, ਆਉਣ ਵਾਲਾ ਹਰ ਪਲ ਮੇਰੇ ਵਾਸਤੇ ਬਹੁਤ ਅੱਛਾ ਹੋਏਗਾ, ਕਿਉਂਕਿ ਵਿਸ਼ਵਾਸ ਹੈ ਮੈਨੂੰ, ਅੱਛਾਈ ਤੇ ਵਿਸ਼ਵਾਸ ਹੈ ਮੈਨੂੰ, ਆਪਣੇ ਮਾਲਿਕ ਦੀ ਰਹਿਮਤ ਤੇ ਵਿਸ਼ਵਾਸ ਹੈ ਮੈਨੂੰ, ਕਾਮਯਾਬੀ, ਸਫਲਤਾ, ਖੁਸ਼ੀਆਂ ਤੇ ਵਿਸ਼ਵਾਸ ਹੈ। ਤਾਂ ਜਿਸ ਚੀਜ਼ ਤੇ ਵਿਸ਼ਵਾਸ ਹੈ, ਇੱਕ ਦਿਨ ਉਹ ਮਿਲਣੀ ਵੀ, ਕਹਿ ਦਿਓ, ਜ਼ਰੂਰ ਹੈ। ਇਹ ਗੱਲ ਯਾਦ ਰੱਖਣਾ ਕਿ ਅਗਰ ਇਹ ਵਿਸ਼ਵਾਸ ਹੈ ਤਾਂ ਫੇਰ ਹੀ ਉਹ ਮੰਜ਼ਿਲ ਮਿਲਣੀ ਹੈ, ਕਿਉਂਕਿ ਉਹ ਮੰਜ਼ਿਲ ਬਾਅਦ ਚੋਂ ਮਿਲਦੀ, ਪਹਿਲਾਂ ਵਿਸ਼ਵਾਸ ਪੈਦਾ ਕਰਨਾ ਪੈਂਦਾ ਹੈ। ਜਿਸ ਨੇ ਪਹਿਲੀ ਵਾਰ ਐਵਰੈਸਟ ਫਤਿਹ ਕੀਤਾ ਸੀ ਨਾ, ਮਨ 'ਚ ਫੁਰਨਾ ਕਿੱਥੋਂ ਆਇਆ ਕਿ ਸਭ ਤੋਂ ਉੱਚੀ ਚੋਟੀ ਹੈ, ਇਹਨੂੰ ਚੜ੍ਹਨਾ ਹੈ, ਚੜ੍ਹਨਾ ਹੈ, ਇਸ ਨੂੰ ਪਾਰ ਕਰਨਾ ਹੈ, ਯਾਨੀ ਪਹੁੰਚਣਾ ਹੈ ਸਿਖਰ ਤੇ। ਪਹੁੰਚਿਆ ਬਾਅਦ ਚ, ਪਹਿਲਾਂ ਇੱਥੇ ਵਿਸ਼ਵਾਸ ਹੋਇਆ ਮੈਂ ਕਰ। ਤਾਂ ਜੇ ਬੰਦਾ ਪਹਿਲਾਂ ਹੀ ਸੋਚ ਲਵੇ ਮੇਰੇ ਤੋਂ ਹੋਣਾ ਹੀ ਨਹੀਂ, ਇਹ ਬੜਾ ਔਖਾ, ਤਾਂ ਫਿਰ ਬੰਦੇ ਨੇ ਕੋਸ਼ਿਸ਼ ਵੀ। ਫਿਰ ਆਪ ਸੋਚ ਕੇ ਦੇਖੋ, ਤੁਸੀਂ ਆਪ ਹੀ ਸੋਚ ਕੇ ਦੇਖੋ ਕਿ ਅਗਰ ਤੁਸੀਂ ਕਿਸੇ ਮਾਰਗ ਤੇ ਜਾਣਾ ਹੈ, ਤੁਹਾਡੇ ਸਾਹਮਣੇ ਕੋਈ ਚੜ੍ਹਾਈ ਹੈ, ਜੇ ਤੁਹਾਨੂੰ ਵਿਸ਼ਵਾਸ ਹੈ ਨਾ ਚੜ੍ਹ ਜਾਵਾਂਗੇ, ਉਹ ਕੋਈ ਗੱਲ ਨਹੀਂ, ਕੋਈ ਉੱਚੀ ਨਹੀਂ ਹੈ, ਫਿਰ ਤੁਸੀਂ ਕਦਮ ਵਧਾਓਗੇ ਔਰ ਫਿਰ ਚੜ੍ਹ ਵੀ। ਤਾਂ ਜੇ ਪਹਿਲਾਂ ਹੀ ਇੱਥੇ ਹੋਵੇ, ਬਹੁਤ ਮੁਸ਼ਕਿਲ ਹੈ ਚੜ੍ਹਨਾ। ਤਾਂ ਤੁਸੀਂ ਸ਼ੁਰੂਆਤ ਹੀ ਨਹੀਂ ਕਰਨੀ, ਤਾਂ ਸ਼ੁਰੂਆਤ ਹੀ ਨਹੀਂ ਕਰਨੀ, ਪਤਾ ਕਿੱਦਾਂ ਲੱਗਣਾ ਕਿ ਮੇਰੇ ਅੰਦਰ ਕਿਹੜੀ ਤਾਕਤ ਹੈ ਔਰ ਇਹ ਤਾਕਤ ਮੈਨੂੰ ਕਿੱਥੇ ਤੱਕ ਲੈ ਕੇ ਜਾ ਸਕਦੀ ਹੈ? ਇਸ ਲਈ ਫਿਰ ਕਵਾਂਗੇ ਕਿ ਮੁਸ਼ਕਿਲਾਂ ਨਾ ਦੇਖੋ, ਬਲਕਿ ਇਹ ਦੇਖੋ ਮੇਰੇ ਅੰਦਰ ਤਾਕਤ ਕਿਹੜੀ ਬੈਠੀ ਹੈ ਜੋ ਮੈਨੂੰ ਹਰ ਮੁਸ਼ਕਿਲ ਤੋਂ ਪਾਰ, ਜੋ ਮੈਨੂੰ ਹਰ ਉਚਾਈ ਤੱਕ ਲੈ ਕੇ। ਵਿਸ਼ਵਾਸ ਹੈ ਕਿ ਨਹੀਂ?